ਹੋਰ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਆਰਮੀ ਚੀਫ ਦੇ ਵੱਲੋਂ ਭਾਰਤ ਨੂੰ ਇੱਕ ਹੋਰ ਗਿੱਦੜ ਧਮਕੀ ਦਿੱਤੀ ਗਈ ਹੈ। ਜੀ ਹਾਂ, ਗਿੱਦੜ ਧਮਕੀ ਇਹ ਦਿੱਤੀ ਗਈ ਹੈ ਕਿ ਭਾਰਤ ਦੇ ਉੱਪਰ 10 ਮਿਜ਼ਾਈਲਾਂ ਦੇ ਨਾਲ ਹਮਲਾ ਕਰ ਦਿੱਤਾ ਜਾਵੇਗਾ ਜੇਕਰ ਸਿੰਧੂ ਜਲ ਸਮਝੌਤਾ ਰੱਦ ਕੀਤਾ ਗਿਆ, ਜੇਕਰ ਉੱਥੇ ਬੰਨ ਬਣਾਇਆ ਗਿਆ ਤਾਂ 10 ਮਿਜ਼ਾਈਲਾਂ ਦੇ ਨਾਲ ਭਾਰਤ ਦੇ ਉੱਪਰ ਹਮਲਾ ਕਰ ਦਿੱਤਾ ਜਾਏਗਾ। ਜੀ ਹਾਂ, ਇਹ ਖਬਰ ਤੁਹਾਨੂੰ ਅਸੀਂ ਮੀਡੀਆ ਸੋਰਸਸ ਦੇ ਹਵਾਲੇ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਇਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਕੋਈ ਵੀ ਅਫੀਸ਼ੀਅਲ ਇਸ ਦੀ ਸਟੇਟਮੈਂਟ ਨਹੀਂ ਦਿੱਤੀ ਗਈ, ਪਰ ਮੀਡੀਆ ਦੇ ਹਵਾਲੇ ਤੋਂ, ਕਿਉਂਕਿ ਪ੍ਰਿੰਟ ਮੀਡੀਆ ਦੇ ਵਿੱਚ ਇਹ ਲਗਾਤਾਰ ਛਪ ਰਿਹਾ ਹੈ। ਆਰਮੀ ਚੀਫ ਪਾਕਿਸਤਾਨ ਦੇ ਆਸਿਫ ਮੁਨੀਰ ਜਿਹੜੇ ਫਲੋਰੀਡਾ ਜਾਂਦੇ ਨੇ ਔਰ ਫਲੋਰੀਡਾ ਦੇ ਵਿੱਚ ਇੱਕ ਜਿਹੜਾ ਸੰਮੇਲਨ ਕਰਵਾਇਆ ਜਾਂਦਾ ਹੈ, ਉਸ ਸੰਮੇਲਨ ਦੇ ਵਿੱਚ ਡੈਲੀਗੇਟਸ ਜਿਹੜੇ ਮੌਜੂਦ ਹੁੰਦੇ ਨੇ, ਤਾਂ ਉੱਥੇ ਪਾਕਿਸਤਾਨ ਦੇ ਆਰਮੀ ਚੀਫ ਦੇ ਵੱਲੋਂ ਇਹ ਵੱਡਾ ਬਿਆਨ ਦੇ ਦਿੱਤਾ ਜਾਂਦਾ ਹੈ, ਜਿਸ ਨੂੰ ਅਸੀਂ ਮੀਡੀਆ ਹਵਾਲੇ ਤੋਂ, ਪ੍ਰੈਸ ਦੇ ਹਵਾਲੇ ਤੋਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿਸ ਦੇ ਵਿੱਚ ਆਸਿਫ ਮੁਨੀਰ ਇਹ ਕਹਿੰਦੇ ਨੇ ਕਿ ਜੇਕਰ ਭਾਰਤ ਨੇ ਬੰਨ ਬਣਾਇਆ, ਸਿੰਧੂ ਜਲ ਸਮਝੌਤਾ ਰੱਦ ਕਰਕੇ ਬੰਨ ਬਣਾ ਦਿੱਤਾ ਗਿਆ, ਪਾਕਿਸਤਾਨ ਦਾ ਪਾਣੀ ਰੋਕਿਆ, ਤਾਂ 10 ਪਰਮਾਣੂ ਮਿਜ਼ਾਈਲਾਂ ਦੇ ਨਾਲ ਭਾਰਤ ਦੇ ਉੱਪਰ ਹਮਲਾ ਕਰ ਦਿੱਤਾ ਜਾਵੇਗਾ। ਜੀ ਹਾਂ, ਇਹ ਵੱਡਾ ਬਿਆਨ ਪਾਕਿਸਤਾਨ ਦੇ ਆਰਮੀ ਚੀਫ ਆਸਿਫ ਮੁਨੀਰ ਹੁਣਾਂ ਦੇ ਵੱਲੋਂ ਦਿੱਤਾ ਗਿਆ ਹੈ।